ਜੀ ਸਰ, ਪ੍ਰੈਸ ਕਾਨਫਰੰਸ ਤੁਹਾਡੀ ਨੇ
ਅੱਜ ਦਾ ਜਿਹੜੀ ਅੱਜ ਦੀ ਪ੍ਰੈਸ ਕਰ ਰਹੇ ਹੋ, ਕੀ ਮਸਲਾ ਕੀ ਹੈ, ਕੀ ਇਸ਼ੂ ਹੈ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਅਸੀਂ ਜਿਹੜੀ ਸਟ੍ਰਾਈਕ ਕੀਤੀ ਸੀਗੀ, ਪਹਿਲਾਂ ਇੱਕ ਅੰਮ੍ਰਿਤਸਰ ਦਾ ਇਸ਼ੂ ਸੀਗਾ ਜੀ, ਜਿਹਦੇ ਵਿੱਚ ਇੱਕ ਵਕੀਲ ਸਾਹਿਬ ਨੂੰ ਅਟੈਕ ਹੋਇਆ ਸੀ, ਉਹਨਾਂ ਤੇ ਗੋਲੀਆਂ ਚੱਲੀਆਂ ਤੇ ਬਾਅਦ ਚ ਉਹਨਾਂ ਦੀ ਡੈਥ ਹੋ ਗਈ ਸੀ ਜੀ। ਇਹ ਮੈਂ ਕਹਿੰਦਾ 10 ਦਿਨ ਪੁਰਾਣੀ ਗੱਲ ਸੀਗੀ ਜੀ। ਇੱਕ ਉਹ ਇਸ਼ੂ ਸੀਗਾ ਜੀ। ਫਿਰ ਉਸ ਤੋਂ ਬਾਅਦ ਇੱਕ 27 ਤਰੀਕ ਨੂੰ ਸਾਡੇ ਵਕੀਲ ਸਾਹਿਬ ਹਰਜਸ ਸਿੰਘ ਗਿੱਲ ਸਾਹਿਬ ਨੇ ਜੀ, ਇਹ ਆਪਣਾ ਸਰਾਭਾ ਨਗਰ ਦੇ ਕੋਲ ਬਾਂਸਲ ਮਾਰਕੀਟ ਹੈ ਜੀ, ਉੱਥੇ ਆਪਣਾ ਬੈਠੇ ਸੀਗੇ ਆਰਾਮ ਨਾਲ ਕਾਰ ਦੇ ਵਿੱਚ ਤੇ ਸਡਨਲੀ ਦੋ ਕਾਰਾਂ ਆਉਂਦੀਆਂ, ਅੱਗੇ ਪਿੱਛੇ ਇਹਨਾਂ ਦੇ ਸਾਈਡ ਤੇ ਲੱਗ ਜਾਂਦੀਆਂ ਕਾਰਾਂ ਤੇ ਉਹ ਚੋਂ ਦੋ ਤਿੰਨ ਬੰਦੇ ਉਤਰਦੇ ਆ ਜੀ ਤੇ ਆਪਣਾ ਗਨ ਪੁਆਇੰਟ ਕਰਦੇ ਇਹਨਾਂ ਦੇ ਸ਼ੀਸ਼ੇ ਦੇ ਉੱਪਰ, ਇਹ ਉਤਰਦੇ ਨਹੀਂ ਹੈਗੇ। ਗਨ ਪੁਆਇੰਟ ਕਰਕੇ ਇਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਜੀ ਤੇ ਉੱਥੇ ਧਮਕਾਇਆ ਜਾਂਦਾ। ਇਹ ਮੈਂ ਕਹਿੰਦਾ ਇੱਕ ਅੱਧਾ ਮਿੰਟ ਉੱਤੇ ਖੜ ਕੇ ਉਹ ਗਾਲਾਂ ਗੂਲਾਂ ਕੱਢਦੇ ਆ ਤੇ ਉਹ ਆਪਣੇ ਬਾਅਦ ਚ ਆਪਣੀ ਗੱਡੀ ਲੈ ਕੇ ਜਦ ਨਿਕਲਦੇ ਆ ਤੇ ਉਹ ਵੀ ਚਲੇ ਜਾਂਦੇ ਆ। ਤੇ ਇਹ ਖੁਦ ਹੀ ਮੈਟਰ ਸੀਪੀ ਸਾਹਿਬ ਨੂੰ ਰਿਪੋਰਟ ਕਰਦੇ ਆ ਬਾਹਰ ਦੇ ਵਿੱਚ, ਬਾਅਦ ਚ ਆਉਂਦੇ, ਪਰ ਜਦ ਸੀਪੀ ਸਾਹਿਬ ਨੂੰ ਰਿਪੋਰਟ ਮੈਟਰ ਕਰਦੇ ਆ, ਮੈਟਰ ਨੂੰ ਰਿਪੋਰਟ ਕਰਦੇ ਆ ਤਾਂ ਉਹ ਮਾਰਕ ਕਰਦੇ ਜੀ ਏਡੀਸੀਪੀ ਕ੍ਰਾਈਮ ਬਰਾੜ ਸਾਹਿਬ ਨੂੰ, ਅਮਨਦੀਪ ਬਰਾੜ ਸਾਹਿਬ ਨੂੰ। ਤੇ ਉਸ ਤੋਂ ਬਾਅਦ ਸਾਡੇ ਕੋਲ ਜਦ ਮੈਟਰ ਆਉਂਦਾ ਇੱਕ ਦੋ ਦਿਨ ਬਾਅਦ, ਤਾਂ ਅਸੀਂ ਜਦ ਸੀਪੀ ਸਾਹਿਬ ਕੋਲ ਜਾਂਦੇ ਹਾਂ ਵੀ ਇਹ 'ਚ ਪਰਚਾ ਨਹੀਂ ਹੋ ਰਿਹਾ, ਤੇ ਇਨ ਬਿਟਵੀਨ ਸੀਆਈਏ ਇੰਚਾਰਜ ਜਿਹੜੇ ਐਸਐਚਓ ਸਾਹਿਬ ਨੇ ਕੁਲਵੰਤ ਜੀ, ਉਹ ਵੀਡੀਓ ਵਗੈਰਾ ਵੀ ਕਢਾਉਂਦੇ, ਉਹ 'ਚ ਸਾਫ਼ ਆ ਜਾਂਦਾ ਵੀ ਬੰਦੇ ਧਮਕਾ ਰਹੇ, ਸਭ ਕੁਝ ਹੈ ਜੀ। ਤੇ ਲਾਸਟ ਫਰਾਈਡੇ ਅਸੀਂ ਗਏ ਸੀਗੇ ਉਹਨਾਂ ਕੋਲ ਵੀ, ਸੀਪੀ ਸਾਹਿਬ ਕੋਲ ਵੀ, ਵੀ ਇਹ 'ਚ ਪ੍ਰੋਪਰ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਇਹਨਾਂ ਤੇ ਥੋੜਾ ਪ੍ਰੈਸ਼ਰ ਕੰਪਰੋਮਾਈਜ਼ ਦਾ ਪਵਾਇਆ ਜਾ ਰਿਹਾ ਸੀਗਾ। ਤੇ ਇੰਟਰਨਲ ਮੈਟਰ ਆਇਆ ਸੀ ਵੀ ਪਹਿਲਾਂ ਆਪਣੇ ਵਕੀਲ ਸਾਹਿਬ ਨੇ ਪੁੱਛਿਆ ਸੀਗਾ ਵੀ ਤੁਹਾਡੀ ਕੋਈ ਆਪਣੀ ਕੋਈ ਪਰਸਨਲ ਰੰਜਿਸ਼ ਤਾਂ ਨਹੀਂ ਹੈਗੀ, ਜੋ ਇਹ ਮੁੱਕਰ ਗਏ ਨੇ ਜੀ। ਤੇ ਕਹਿੰਦੇ ਵੀ ਮੈਂ ਬੰਦਿਆਂ ਨੂੰ ਜਾਣਦਾ ਨਹੀਂਗਾ। ਹੁਣ ਜਿੱਥੇ ਬੰਦੇ ਨੂੰ ਜਾਣਦਾ ਨਹੀਂ ਕੋਈ ਬੰਦਾ, ਉੱਥੇ ਗਨ ਪੁਆਇੰਟ ਹੋ ਰਹੀ ਹੈ ਜੀ ਤੇ ਇੱਕ ਬੜਾ serious law and order the issue ਹੈ ਜੀ। ਜਾਣਦਾ ਹੋਵੇ ਤਾਂ ਬੰਦਾ ਸਮਝ ਸਕਦਾ ਹੈ ਕਿ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੁਛ ਹੈ, ਬਟ ਜਿੱਥੇ ਵਕੀਲ ਸਾਹਿਬ ਵੀ ਕਹਿ ਰਹੇ ਵੀ ਅਸੀਂ ਜਾਣਦੇ ਨਹੀਂ ਬੰਦੇ ਨੂੰ ਕੌਣ ਹੈ ਕੌਣ ਨਹੀਂ ਹੈ, ਉਸ ਦੇ ਬਾਵਜੂਦ ਵੀ ਉਹ ਬੰਦੇ ਖੁੱਲ੍ਹੇਆਮ ਘੁੰਮ ਰਹੇ ਹੈ ਤੇ ਇੱਕ ਬਹੁਤ ਸੀਰੀਅਸ ਇਸ਼ੂ ਹੈ ਜੀ ਸਾਡੇ ਇੱਥੇ। ਫਿਰ ਉਸ ਤੋਂ ਬਾਅਦ ਨਾਲ ਹੀ ਅੰਮ੍ਰਿਤਸਰ ਅਨਫੋਰਚੂਨੇਟਲੀ ਵਕੀਲ ਸਾਹਿਬ ਦੀ ਡੈਥ ਹੋ ਜਾਂਦੀ ਹੈ, ਗੋਲੀਆਂ ਜਿਹੜੀ ਚੱਲੀਆਂ ਸੀ ਪਹਿਲਾਂ, ਉਹ ਸਾਰਾ ਇਸ਼ੂ ਇਕੱਠਾ ਹੋ ਗਿਆ ਜੀ। ਤੇ ਮੇਰੇ ਕੋਲ ਪਹਿਲਾਂ ਵੀ ਦੋ ਤਿੰਨ ਆਪਣੇ ਸੀਨੀਅਰਸ ਨੇ ਜਿਹੜੇ ਸਿਵਲ ਦੇ ਕਰਦੇ ਆ ਜੀ, ਗੈਂਗਸਟਰਾਂ ਦੇ ਫੋਨ ਆਉਂਦੇ ਆ ਜੀ, ਉਹ ਆਪਣਾ ਕੇਸ ਛੱਡਣ ਦੇ ਮਜਬੂਰ ਹੋ ਜਾਂਦੇ ਆ, ਕਿਉਂਕਿ ਗੈਂਗਸਟਰ ਇਹ ਕਹਿੰਦੇ ਵੀ ਆਹ ਗਵਾਹੀ ਨਹੀਂ ਕਰਾਣੀ, ਉਹ ਕਰਾਣੀ ਨਹੀਂ। ਮਤਲਬ ਸਾਡੀ ਕੋਈ ਪ੍ਰੋਟੈਕਸ਼ਨ ਐਕਟ ਦਾ ਕੋਈ ਲੈਣ ਦੇਣ ਹੈ ਨਹੀਂ ਜੀ। ਅਸੀਂ ਇਹ ਸਟ੍ਰਾਈਕ ਇਕੱਲੇ ਹਰਜਸ ਲਈ ਨਹੀਂ ਕੀਤੀ ਜਾਂ ਅੰਮ੍ਰਿਤਸਰ ਦੇ ਨਹੀਂ ਹੈ। ਅਨਫੋਰਚੂਨੇਟਲੀ ਚਲੋ ਵਿਚਾਰੇ ਦੀ ਡੈਥ ਹੋ ਗਈ ਹੈ ਜਾਂ ਹਰਜਸ ਨਾਲ ਅਨਫੋਰਚੂਨੇਟਲੀ ਹੋ ਗਿਆ ਹੈ, ਬਟ ਗੱਲ ਇਹ ਹੈ ਵੀ ਸਾਡਾ ਐਡਵੋਕੇਟ ਪ੍ਰੋਟੈਕਸ਼ਨ ਐਕਟ ਕਿੱਥੇ ਹੈ ਜਿਹਦੀ ਅਸੀਂ ਮੰਗ ਰੱਖ ਰਹੇ ਹਾਂ ਜੀ? ਜਣਾ ਖਣਾ ਆਉਂਦਾ ਹੈ, ਧਮਕਾ ਕੇ ਚਲੇ ਜਾਂਦਾ ਜੀ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਜੀ। ਹੁਣ ਹਰਜਸ ਦੇ ਮਾਮਲੇ 'ਚ ਵੀ ਕੋਈ ਸਿਆਸੀ ਐਂਗਲ ਭੋਗਣਾ ਪੈ ਰਿਹਾ।
ਲੋਕਾਂ ਨੂੰ
ਸਰ, ਜਿੱਦਾਂ ਦੇਖਿਆ ਵੀ ਪੋਲੀਟੀਕਲ ਜਿਹੜਾ ਇਸ਼ੂ ਹੋਇਆ ਹੈ, ਤੇ ਪਾਰਕਿੰਗ ਨੂੰ ਲੈ ਕੇ ਹੋਇਆ ਹੈ ਵੀ ਕਿਤੇ ਕੋਈ ਪੁਰਾਣੀ ਕੋਈ ਲੜਾਈ ਝਗੜਾ ਸੀ ਵੀ ਜਿੱਦਾਂ ਗੱਡੀ
ਅਸੀਂ ਵਕੀਲ ਸਾਹਿਬ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਕੋਈ ਐਸਾ ਇਸ਼ੂ ਹੀ ਹੈ ਨਹੀਂਗਾ ਜੀ, ਉਹ ਤਾਂ ਜਾਣਦੇ ਹੀ ਨਹੀਂ ਜੀ।
ਅੱਛਾ।
ਕੋਈ ਜੋ ਅਸੀਂ CCTV ਦੇਖਿਆ ਜੀ, ਉਹ ਉਸ ਤੋਂ ਮਤਲਬ ਕੋਈ ਹੈ ਹੀ ਨਹੀਂ, ਕੋਈ ਗੱਲਬਾਤ ਹੀ ਹੈ ਨਹੀਂ ਜੀ। ਤੇ ਅਸੀਂ ਪੁਲਿਸ ਨੂੰ ਵੀ ਇਹ ਗੱਲ ਕਹੀ ਹੈ ਵੀ ਜਾਂ ਤਾਂ ਜੇ ਤਾਂ ਸਾਡੇ ਵਕੀਲ ਦੀ ਦਰਖਾਸਤ ਗਲਤ ਹੈ, ਉਹ ਤਾਂ 182 ਉਹਦਾ ਝੂਠਾ ਜਿਹੜੀ ਧਾਰਾ ਬਣਦੀ ਉਹ ਝੂਠੀ ਦਰਖਾਸਤ ਦੇਣ ਦੀ, ਉਹ ਧਾਰਾ ਲਾਓ। ਜੇ ਨਹੀਂ ਝੂਠੀ ਹੈਗੀ ਤੇ ਜੋ ਬਣਦੀ ਕਾਰਵਾਈ ਉਹ ਕਰੋ ਜੀ। ਅਸੀਂ ਆਪਣੇ ਵਕੀਲ ਦੀ ਸਾਈਡ ਨਹੀਂ ਲੈ ਰਹੇ।
ਵੀ ਬੰਦਿਆਂ ਦੀ ਪਛਾਣ ਹੋਈ ਹੈ ਵੀ ਕੌਣ ਹੈ ਬੰਦੇ, ਪੋਲੀਟੀਕਲ ਤੋਂ ਰਾਜਨੀਤੀ ਤੋਂ ਲਿੰਕ ਰੱਖਦੇ ਆ ਕਿ ਕਿੱਦਾਂ?
CCTV footage ਦਿੱਤੀ ਹੈ ਜੀ ਮੁੰਡਿਆਂ ਦੀ, ਬੰਦਿਆਂ ਦੀ, ਆਬਵੀਅਸ ਸੀਗੇ ਜੀ 7-8 ਬੰਦੇ ਉਹ ਚ ਆ ਰਹੇ ਆ ਜੀ। ਪੁਲਿਸ ਦਾ ਕੰਮ ਇਹ ਦੇਖੂਗੀ, ਕਿਉਂਕਿ ਇਹ ਤਾਂ ਜਾਣਦਾ ਨਹੀਂ ਜੀ ਉਹਨਾਂ ਨੂੰ।
ਦੱਸਿਆ ਜਾ ਰਿਹਾ ਕਿ ਪੋਲੀਟੀਕਲ ਕੋਈ?
ਪੋਲੀਟੀਕਲ ਜੀ, ਜੋ ਪੁਲਿਸ ਲੈਵਲ ਤੋਂ ਗੱਲ ਆ ਰਹੀ ਹੈ ਜੀ, ਇਹਨੂੰ ਫਿਰ CCTV footage ਦੇਣ ਤੋਂ ਮਨਾ ਕਰਤਾ। ਉੱਥੇ ਜਿੱਥੇ ਲੈਣ ਜਾਂਦੇ ਉੱਥੇ ਕਹਿੰਦੇ ਵੀ ਪੁਲਿਸ ਨੇ ਮਨਾ ਕੀਤਾ ਵੀ ਦੇਣਾ ਨਹੀਂ। ਮਤਲਬ ਬੰਦਾ ਜੇ ਆਪਣੇ ਰਾਈਟ ਲਈ ਵੀ ਨਹੀਂ ਲੜ ਸਕਦਾ, ਫਿਰ ਕਿਹਦੇ ਲਈ ਲੜੂਗਾ ਜੀ? ਗੱਲ ਇਹ ਹੈ ਜੀ।
ਤੇ ਸਰ, ਜਿੱਦਾਂ ਦੇਖਿਆ ਵੀ ਕਾਫੀ ਲੋਕਾਂ ਨੇ ਤੁਸੀਂ ਕੇਸ ਲੜਦੇ ਹੋ, ਤੁਹਾਨੂੰ ਆਪਣੇ ਕੇ ਮੁਸੀਬਤਾਂ ਹੀ
ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਕੇਸ ਲੜਦੇ ਆ, ਸਾਡੇ ਕੋਲ ਇੱਥੇ ਆ ਜੀ ਗੈਂਗਸਟਰਾਂ ਦੇ ਫੋਨ ਆ ਰਹੇ ਆ ਜੀ। ਤਿੰਨ ਸੀਨੀਅਰ ਵਕੀਲਾਂ ਨੇ ਤਿੰਨ ਕੇਸ ਛੱਡ ਚੁੱਕੇ ਆ ਜੀ ਇਸ ਮੈਟਰ 'ਚ, ਵੀ ਉਹ ਗੈਂਗਸਟਰ ਕਹਿੰਦੇ ਵੀ ਇਹ 'ਚ ਸਾਡੀ ਪ੍ਰਾਪਰਟੀ ਹੈ ਜੀ, ਤੁਸੀਂ ਵਿੱਚ ਨਹੀਂ ਆਣਾ ਜਾਂ ਤੁਸੀਂ ਇਸ ਤਰੀਕੇ ਨਾਲ ਅਗਵਾਈ ਕਰਨੀ। ਉਹ ਕਹਿੰਦੇ ਅਸੀਂ ਕੇਸ ਹੀ ਛੱਡ ਦਿੰਦੇ ਆ। ਮਤਲਬ ਇਹ ਹਾਲ ਹੈ ਜੀ ਸਾਡਾ। ਡਾਕਟਰਾਂ ਦਾ ਪ੍ਰੋਟੈਕਸ਼ਨ ਐਕਟ ਹੈਗਾ ਜੀ, ਵੀ ਡਾਕਟਰਾਂ ਦੇ ਖਿਲਾਫ ਕੋਈ ਬੋਲਦਾ ਪਰਚਾ ਹੋ ਜਾਂਦਾ ਜੀ, ਵੀ ਸਾਡੇ ਖਿਲਾਫ ਕੀ ਹੈ ਜੀ? ਅਜੇ ਤੱਕ ਕੁਛ ਵੀ ਹੈ ਨਹੀਂ।
ਇਨਸਾਫ ਵੀ ਦਵਾਉਂਦੇ, ਫਿਰ ਵੀ ਕਿਤੇ ਨਾ ਕਿਤੇ।
ਮਤਲਬ ਤਾਂ ਇਹੀ ਹੈ ਜੀ, ਜੇ ਅਸੀਂ ਸਾਡੇ ਲਈ ਨਹੀਂ ਕੋਈ ਪ੍ਰੋਟੈਕਸ਼ਨ ਐਕਟ ਨਹੀਂ ਹੈਗਾ ਜਾਂ ਸਾਡਾ ਤਾਂ ਡਾਇਰੈਕਟ ਇਸ ਕੰਮ ਦੇ ਵਿੱਚ ਇੰਟਰਫੇਅਰ ਜੇ ਸਰਕਾਰ ਸਾਡੀ ਨਹੀਂ ਕਰ ਸਕਦੀ, ਸਾਨੂੰ ਪ੍ਰੋਟੈਕਸ਼ਨ ਨਹੀਂ ਦੇ ਸਕਦੀ, ਫਿਰ ਅਲਟੀਮੇਟਲੀ ਫਿਰ ਅਸੀਂ ਵੀ ਸੋਚਦੇ ਹਾਂ ਜੀ ਕੁਝ ਵੀ ਧੰਦਾ ਛੱਡ ਦਈਏ, ਕੁਝ ਹੋਰ ਦੇਖ ਲਈਏ ਜੀ।
ਕਿਹੜੇ ਥਾਣੇ ਦੇ ਟਾਰਗੇਟ ਹੁੰਦਾ, ਕਿਹੜੇ ਥਾਣੇ ਦੇ ਅੰਦਰ ਜਿਹੜਾ ਇਹ ਵਾਰਦਾਤ ਹੋਈ?
ਇਹ ਸਰਾਭਾ ਨਗਰ ਹੈ ਜੀ।
ਸਾਫਰ ਵੀ SHO ਨੇ ਕੁਝ ਨਹੀਂ ਵੇਖਿਆ?
ਨਹੀਂ, SHO ਨਹੀਂ ਜੀ, CP ਸਾਹਿਬ ਨਾਲ ਹੀ ਗੱਲ ਹੋ ਗਈ। ਉਹਨਾਂ ਨੇ ADCP sir ਨੂੰ ਹੀ ਜਦ ਮਾਰਕ ਹੀ ਕਰਤੀ ਤਾਂ ਇੱਥੇ ਥਾਣੇ ਦਾ ਤਾਂ ਕੋਈ ਰੋਲ ਹੀ ਹੈ ਨਹੀਂ ਜੀ।
ਇਹ ਕਹਿਣਾ ਉਹਨਾਂ ਵੀ FI ਦਰਜ ਹੋ ਗਈ ਹੈ?
ਨਹੀਂ, FIR ਹੀ ਨਹੀਂ ਦਰਜ ਹੋ ਰਹੀ ਨਾ, ਰੌਲਾ ਤਾਂ ਇਹੀ ਹੈ ਜੀ।
ਉਹ FI ਦਰਜ ਕਿਉਂ ਨਹੀਂ ਹੋ ਰਹੀ ਕਿ?
ਇਹ ਤਾਂ ਹੁਣ ਤੁਹਾਡੇ ਮਾਧਿਅਮ ਰਾਹੀਂ CP ਸਾਹਿਬ ਨੂੰ ਤੁਸੀਂ ਵੀ ਪੁੱਛੋ, ਅਸੀਂ ਵੀ ਪੁੱਛ ਲੈਂਦੇ ਹਾਂ ਜੀ।
ਪਰ FI ਦੇ ਵਿੱਚ ਸਰ ਕੋਈ ਤੇ ਕੋਈ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਹਮਲਾ ਕੀਤਾ ਕੁਛ।
ਸਰ, ਅਸੀਂ ਸਿਰਫ CCTV footage ਦੇ ਸਕਦੇ ਹਾਂ ਜੀ, ਲੱਭਣਾ ਤਾਂ ਪੁਲਿਸ ਦਾ ਕੰਮ ਹੈ ਨਾ ਜੀ। ਅਣਪਛਾਤਿਆਂ ਦੇ ਕਦੇ FIR ਨਹੀਂ ਹੁੰਦੀ ਜੀ? ਹੁੰਦੀ ਹੈ ਨਾ ਜੀ, ਫਿਰ ਉਹ ਕਰਨ ਨਾ ਜੀ, ਆਇਡੈਂਟੀਫਾਈ ਤਾਂ ਬਾਅਦ ਦੀ ਗੱਲ ਹੈ।
ਅਗਰ ਨਹੀਂ FI ਹੁੰਦੀ ਆਉਣ ਵਾਲੇ ਸਮੇਂ ਦੇ ਵਿੱਚ?
ਫਿਰ ਸਾਡੀ ਸਟ੍ਰਾਈਕ ਕੰਟੀਨਿਊ ਰਹੇਗੀ ਜੀ। ਜੇ ਅਸੀਂ ਆਪਣੇ ਹੱਕ ਲਈ ਨਹੀਂ ਲੜ ਸਕਦੇ, ਫਿਰ ਅਸੀਂ ਲੋਕਾਂ ਲਈ ਕੀ ਲੜਾਂਗੇ ਜੀ?
ਤੇ ਲੋਕਾਂ ਦੇ ਜਿਹੜੇ ਕੇਸ ਕੋਰਟ ਦੇ ਵਿੱਚ ਆਉਂਦੇ ਆ, ਟਿਕਟਾਂ ਉੱਠਣ ਆਉਂਦੇ ਆ, ਉਹ ਜਿਹੜੇ ਵਕੀਲ ਜਾਂਦੇ ਆ ਉਹਨਾਂ ਦੇ ਲਿਖਾਂ ਦੇ ਵਿੱਚ।
ਜੇ ਵਕੀਲ ਹੀ ਨਹੀਂ ਰਹਿਣਗੇ ਜੀ, ਤਾਂ ਫਿਰ ਉਹਨਾਂ ਦੀ ਤਰੀਕਾ ਕੌਣ ਭੁਗਤੂਗਾ ਜੀ?
ਕਹਿਣ ਦਾ ਮਤਲਬ ਤੁਸੀਂ ਬਿਲਕੁਲ ਬੰਦ ਕਰੋਗੇ ਨਾ?
ਸਟ੍ਰਾਈਕ ਕਰਾਂਗੇ ਜੀ, ਨੋ ਵਰਕ ਕਰਾਂਗੇ ਜੀ, ਸੌਰੀ।
ਠੀਕ ਹੈ ਸਰ।
ਹਾਂ, ਉਹ ਤੇ ਨਾ ਉਹਦਾ।